ਸਰ ਮੈਂ ਅਨੰਦ ਰਾਧਿਕਾ ਮੈਂ ਗੁਰਦਾਸਪੁਰ ਤੋਂ ਆਈ ਆ ਮੇਨਾਂ ਦੀ ਬੇਟੀਆ ਇਹ ਸੁੱਤਿਆ ਇਹ ਕਿ ਗੇਟ ਤੋਂ ਹੀ ਟੱਪ ਕੇ ਗਿਆ ਵਾ ਅੰਦਰੋਂ ਮੋਬਾਈਲ ਚੁੱਕੇ ਆ ਪੈਸੇ ਚੁੱਕੇ ਆ ਗੇਟ ਖੋਲ ਕੇ ਚੱਲ ਗਿਆ ਵਾ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ ਕਿੱਥੋਂ ਦਾ ਬੰਦਾ ਹੈ ਕਿੱਥਾਂ ਕੁਝ ਨਹੀਂ ਜਿਹੜਾ ਸੀ ਨੁਕਸਾਨ ਸਰ ਲਾਲਤੀ ਕੀ ਹਰਦਾ ਹੋਇਆ ਵਾ ਦੋ ਮੋਬਾਈਲ ਆ ਇੱਕ Android ਛੋਟਾ ਫੋਨ ਆ ਇੱਕ Touch ਫੋਨ ਆ Y12 ਨਾਲ ਪੈਸੇ ਆ ਕਿੱਥੋਂ ਦੀ ਗਿਆ ਇਹ ਗੇਟ ਖਾਣੇ ਗਿਆ ਵਾ ਤੇ ਗੇਟ ਖੋਲ ਕੇ ਆਇਆ ਵਾ ਅੰਦਰ ਟੱਪ ਕੇ ਗਿਆ ਵਾ ਤੇ ਆਂਦੇ ਬਾਕੀ ਬਾਹਰ ਖੋਲ ਕੇ ਆਇਆ ਇਹ ਕੋਈ ਦੋ ਟਾਈਮ ਦਾ ਟਾਈਮ ਹੈ ਜਗਾ ਕਿਹੜੀ ਹੈ ਇਹ ਹੈਗੀ ਅਚਲੀ ਗੇਟ ਖੰਡਾ ਕੋਲਾ ਬੋਰਡ ਵਾਲੀ ਗਲੀ ਉਸ ਨੂੰ ਰਿਪੋਰਟ ਲਖਾਈ ਹਾਂਜੀ ਲਖਾਈ ਹੈ ਸਵੇਰ ਦੀ ਹੱਲੇ ਸਿਰਫ 112 ਵਾਲੇ ਆਏ ਸੀ ਤੇ ਫਿਰ ਹੁਣ ਇਹ ਮੁਲਾਜ਼ਮ ਆਇਆ ਹੱਲੇ ਕੋਈ ਸੀਸੀਟੀਵੀ ਕੈਮਰਾ ਚੈੱਕ ਨਹੀਂ ਹੋਇਆ ਆਪਾਂ ਜਾਣੇ ਕਿ ਸਾਨੂੰ ਇਨਸਾਫ ਮਿਲੇ ਸ਼ੀਸ਼ਾ ਵੀ ਹੋਣਾ ਮੈਂ ਉਹਦੇ ਕਹਿੰਦੇ ਆਵਾ ਕੀ ਨਵੀਂ ਫਾਜੀ ਮੇਨਾਰਕੇਸ਼ ਦੀ ਕਿਹੜੇ ਮਨ ਰੰਦੇ ਮਾਪਾ ਜੀ ਅਚਲੀ ਗੇੜ ਰਹੇ ਨਾਲੇ ਖੰਡੇ ਖੋਲੇ ਕੀ ਗੱਲ ਬਤਾ ਸਕਦੇ ਭਾਈ ਰਾਤੀ ਮੀਂਹ ਪੈਂਦਾ ਹੀ ਦੋ ਢਾਈ ਵੇ ਨਾਲ ਚੋਰ ਆਏ ਨੇ ਬੂਆ ਟੱਪਿਆ ਤੇ ਸੁੱਤੇ ਦੇ ਅੰਦਰ ਤੇ ਸਾਡੇ ਦੋ ਫੋਨ ਤੇ 11000 ਰੁਪਇਆ ਲਾ ਗਏ ਨੇ ਤੁਹਾਨੂੰ ਕਿਤਾ ਪਤਾ ਲੱਗਾ ਅਈ ਭਾਈ ਉੱਠਿਆ 3 ਵੇ ਨਾਲ ਪਾਪਾ ਉੱਠੇ ਬਾਥਰੂਮ ਕਰਨ ਤੇ ਉਹਨਾਂ ਨੇ ਵੇਖਿਆ ਬੂਆ ਖੁੱਲਾ ਹੀ ਉਹਨਾਂ ਨੇ ਆਵਾਜ਼ ਦਿੱਤੀ ਤੇ ਫੇਰ ਨੂੰ ਪਤਾ ਲੱਗਾ ਸਾਡੇ ਸਮਾਨ ਚੋਰੀ ਹੋ ਗਿਆ ਤੁਸੀਂ ਵੀ ਤੁਸੀਂ ਤੇ ਹੀ ਚੋਰੀ ਤੇ ਅਈ ਸਵੇਰ ਦੇ ਵੇਖਿਆ ਕੋਈ ਪੁਲਿਸ ਆਈ ਦੀ ਮੈਨੂੰ ਤਾਂ ਪਤਾ ਤੁਸੀਂ ਲੱਗੇ ਨਾਲ ਹੀ ਕੰਮੇ ਸੁਤੇ ਸੀ ਉਸੇ ਹੀ ਭਾਈ ਕੁਛ ਨਹੀਂ ਪਤਾ ਲੱਗਾ ਵੀ ਜੇ ਬਾਏ ਕਿਧਰੋਂ ਦੀ ਆ ਭਾਈ ਇਧਰੋਂ ਦੀ ਆਏ ਨੇ ਆ ਟੱਪ ਕੇ ਗੇਟ ਸਾਡੇ ਅੰਦਰ ਵੜੇ ਆ ਤੇ ਕਿਦੋਂ ਵੇਖਿਆ ਤਾਂ ਬੂਆ ਖੁੱਲ ਕੇ ਗਏ ਆ ਕੋਈ ਮਾਜਬਤ ਕੋਈ ਨਹੀਂ ਕੋਈ ਪਤਾ ਨਹੀਂ ਲੱਗਾ ਭਾਈ ਕੁਛ ਵੀ ਕਮੇ ਲਖਾਈ ਜੇ ਹਾਂ ਜੀ ਭਾਈ ਸਿਰੇ ਹੀ 112 ਨੇ ਸਿਰੇ ਫੋਨ ਕੀਤਾ ਸੀ ਤੇ ਪੁਲਿਸ ਹੋਣ ਆਈ ਜੀ ਮੰਗ ਕਰਦੇ ਆ ਇਹੋ ਮੰਗਦੇ ਸਾਡੇ ਫੋਨ ਤੇ ਸਾਡੇ ਪੈਸੇ ਕਿੱਥੇ ਜਾਣ ਇਹੋ ਮੰਗ ਕਰਨੇ ਸਰ ਜਿਹੜੀ ਚੋਰੀ ਹੋਈ ਹੈ ਕੀ ਕਾਰੋ ਕਰੇ ਇਹਦੇ ਵਿੱਚ ਅਸੀਂ ਆਏ ਆ ਆਣ ਕੇ ਮੌਕਾ ਦੇਖਿਆ ਜੋ ਬਾਕੀ ਲਿਖਾਵਾਂਗੇ ਫਰਦਰ ਬਿਆਨ ਲਿਖਾਵਾਂਗੇ ਜਿਨ ਮੁਤਾਬਕ ਅਗਲੀ ਕਾਰਵਾਈ ਕਰਾਂਗੇ ਸੀਸੀਟੀਵੀ ਕੈਮਰਾ ਤੇ ਹੈ ਤੇ ਇਹ ਕੋਲਾਬਦਾ ਸਾਨੂੰ ਗੱਡੀ ਦੇ ਵਿੱਚ ਕਿਵੇਂ ਹੋਇਆ ਇਹ ਮੰਨਦਾ ਕੋਈ ਮੁਤਾਬਕ ਅਗਲੀ ਕਾਰਵਾਈ ਕਰਦੇ ਕਾਤੇ ਦਾ ਕੀ ਕਰਨਾ ਸਰ ਕੀ ਕੀ ਚੋਰੀ ਹੋਇਆ ਹਾਂਜੀ ਕਾਤੇ ਦਾ ਕੀ ਕੀ ਮੋਬਾਈਲ ਕਹਿ ਰਹੇ ਨੇ ਦੋ ਮੋਬਾਈਲ ਸਾਡੇ ਚੋਰੀ ਹੋਏ ਨੇ ਨਾਲ ਪੈਸੇ ਨਾਲ ਕੋਈ ਪੈਸੇ ਦਾ ਜਰੇ ਬਾਕੀ ਵੈਰੀਫਾਈ ਕਰਾਂਗੇ ਫਿਰ ਪਤਾ ਲੱਗੇ ਜਾਈਦਾ ਜੀ